ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਜੀ ਸਾਹਿਤ ਦੀ ਵੰਨਗੀਆਂ, ਠੀਕ ਹੈ ਜੀ। ਕਵਿਤਾ ਦੇ ਕਈ ਰੂਪ ਹਨ। ਹਾਂਜੀ, ਜਿਵੇਂ ਆਪਾਂ ਪਹਿਲਾਂ ਵੀ ਪਿਛਲੇ ਟੌਪਿਕਸ ਦੇ ਵਿੱਚ ਪੜ੍ਹ ਚੁੱਕੇ ਹਾਂ ਵੀ ਕਵਿਤਾ ਦੇ ਕਈ ਰੂਪ ਨੇ ਜੀ। ਕਵਿਤਾ ਭਾਵਨਾਵਾਂ ਦੇ ਵਿੱਚ ਬੈਠ ਕੇ ਭਾਵ ਪੈਦਾ ਕਰਦੀ ਹੈ, ਠੀਕ ਹੈ ਜੀ। ਕੋਈ ਵੀ ਕਵਿਤਾ ਦੇਖੋ ਆਪਾਂ ਪੜ੍ਹਦੇ ਹਾਂ ਤਾਂ ਆਪਣੇ ਮਨ ਦੇ ਵਿੱਚ ਕੁਝ ਨਾ ਕੁਝ ਭਾਵ ਹੈ ਜਿਹੜੇ ਉਹ ਪੈਦਾ ਹੁੰਦੇ ਆ, ਉਸਨੂੰ ਆਪਾਂ ਕਵਿਤਾ ਕਹਿੰਦੇ ਹਾਂ। ਕਵਿਤਾ ਜਿਹੜੀ ਆਪਣੀ ਕਲਪਨਾ ਦਾ ਪ੍ਰਗਟਾਵਾ ਕਰਦੀ ਹੈ, ਜੋ ਵੀ ਆਪਾਂ ਸੋਚਦੇ ਹਾਂ ਆਪਣੇ ਮਨ 'ਚ ਹੁੰਦਾ ਜਾਂ ਆਪਾਂ ਦੇਖਦੇ ਹਾਂ, ਜੋ ਵੀ ਆਪਣੇ ਮਨ ਦੇ ਵਿੱਚ ਕ੍ਰੀਏਟ ਹੁੰਦਾ ਸੀਨ, ਉਸਨੂੰ ਕੀ ਹੈ, ਕਲਪਨਾ ਦਾ ਪ੍ਰਗਟਾਵਾ ਕਰਦੀ ਹੈ, ਠੀਕ ਹੈ ਜੀ। ਕਵਿਤਾ ਦੇ ਦੋ ਉਪਰੂਪ ਹਨ। ਕਵਿਤਾ ਦੇ ਦੇ ਜੀ ਦੋ ਉਪਰੂਪ ਨੇ, ਇੱਕ ਅੰਤਰਮੁਖੀ ਅਤੇ ਇੱਕ ਬਾਹਰਮੁਖੀ। ਹਾਂਜੀ, ਅੰਤਰਮੁਖੀ ਕਵਿਤਾ ਕਿਹੜੀ ਹੁੰਦੀ ਹੈ ਜੀ? ਆਪਣੀ ਸੋਚ ਪ ਪ੍ਰਗਟ ਕਰਨ ਨੂੰ ਅੰਤਰਮੁਖੀ ਕਵਿਤਾ ਕਹਿੰਦੇ ਹਨ। ਲੈਅ ਤਾਲ ਵਿੱਚ ਕਵਿਤਾ ਦਰਸਾਉਂਦੀ ਹੈ। ਹਾਂਜੀ, ਜਦੋਂ ਵੀ ਆਪਣੇ ਮਨ ਦੇ ਵਿੱਚ ਕੋਈ ਸੋਚ ਹੁੰਦੀ ਹੈ, ਠੀਕ ਹੈ ਨਾ, ਉਹਨੂੰ ਆਪਾਂ ਪ੍ਰਗਟ ਕਰਦੇ ਹਾਂ ਤਾਂ ਉਹਨੂੰ ਆਪਾਂ ਅੰਤਰਮੁਖੀ ਕਵਿਤਾ ਕਹਿੰਦੇ ਹਾਂ, ਠੀਕ ਹੈ ਜੀ। ਦੂਸਰੀ ਹੈਗੀ ਜੀ ਬਾਹਰਮੁਖੀ। ਬਾਹਰਮੁਖੀ ਦੇਖ ਲਓ ਜੀ, ਕਿਸੇ ਵਾਸਤੇ ਕਿਸੇ ਪ੍ਰਸੰਗ ਘਟਨਾ ਨੂੰ ਲਿਖਣਾ ਬਾਹਰਮੁਖੀ ਹੈ। ਕਾਵਿ ਨਾਟਕ ਲਿਖਣਾ, ਜੰਗਨਾਮਾ, ਮਹਾਂਕਾਵਿ। ਹਾਂਜੀ, ਜਦੋਂ ਵੀ ਆਪਾਂ ਕੋਈ ਬਾਹਰਲੀ ਘਟਨਾ ਦੇਖਦੇ ਹਾਂ ਅਤੇ ਉਸਨੂੰ ਕਵਿਤਾ ਦੇ ਰੂਪ ਦੇ ਵਿੱਚ ਲਿਖਦੇ ਹਾਂ, ਚਾਹੇ ਕੋਈ ਵੀ ਨਾਟਕ ਹੋਵੇ, ਜੰਗਨਾਮਾ ਹੋਵੇ, ਕੋਈ ਮਹਾਂਕਾਵਿ ਹੋਵੇ, ਤਾਂ ਉਹਨੂੰ ਕੀ ਕਹਿੰਦੇ ਆ ਜੀ? ਬਾਹਰਮੁਖੀ, ਜਿੱਥੇ ਕਿ ਬਾਹਰ ਵਾਲੀਆਂ ਘਟਨਾਵਾਂ ਨੂੰ ਆਪਾਂ ਇਨਵੋਲਵ ਕਰਦੇ ਹਾਂ, ਠੀਕ ਹੈ ਜੀ। ਨੈਕਸਟ ਹੈਗਾ ਜੀ ਬਾਰਾਂ ਮਾਹ ਕਵਿਤਾ। ਦੇਸੀ ਮਹੀਨਿਆਂ ਦੇ ਨਾਂ ਤੋਂ ਸ਼ੁਰੂ ਹੋ ਜਾਂਦੀ ਕਵਿਤਾ ਨੂੰ ਬਾਰਾਂ ਮਾਹ ਕਵਿਤਾ ਕਹਿੰਦੇ ਹਨ। ਦੇਸੀ ਮਹੀਨੇ 'ਚ ਤੁਹਾਨੂੰ ਪਤਾ ਹੀ ਹੋਊਗਾ, ਜਿਵੇਂ ਜੇਠ, ਹਾੜ, ਸਾਉਣ, ਭਾਦੋਂ, ਤਾਂ ਇਹ ਦੇਸੀ ਮਹੀਨਿਆਂ ਨਾਲ ਜਿਹੜੀ ਕਵਿਤਾਵਾਂ ਸ਼ੁਰੂ ਹੁੰਦੀਆਂ ਨੇ ਉਹਨਾਂ ਨੂੰ ਬਾਰਾਂ ਮਾਹ ਕਵਿਤਾ ਕਹਿੰਦੇ ਨੇ। ਇਹਦੇ ਵਿੱਚ ਜਿਵੇਂ ਹੁਣ ਨਾਇਕ ਨਾਇਕਾ ਹੁੰਦੇ ਨੇ ਜੀ, ਉਹਨਾਂ ਦੇ ਵਿੱਚ ਮਿਲਣ ਦਾ, ਵਿਛੜਨ ਦੇ ਸੰਬੰਧ ਦੇ ਵਿੱਚ ਇਹ ਲਿਖੀਆਂ ਜਾਂਦੀਆਂ ਨੇ। ਪੰਜਾਬੀ ਵਿੱਚ ਰਾਗ ਤੁਖਾਰੀ ਇਸ 'ਚ ਲਿਖਿਆ ਹੈ, ਠੀਕ ਹੈ। ਜਿਹੜੀ ਰਾਗ ਤੁਖਾਰੀ ਹੈ ਉਹ ਬਾਰਾਂ ਮਾਹ ਦੇ ਵਿੱਚ ਲਿਖੀ ਗਈ ਹੈ। ਹਾਂਜੀ, ਨੈਕਸਟ ਹੈ ਜੀ। ਹਾਂਜੀ, ਨੈਕਸਟ ਹੈ ਜੀ ਸਤਵਾਰਾ। ਸਤਵਾਰਾ ਦਿਨਾਂ ਨਾਲ ਸੰਬੰਧਿਤ ਹੈ। ਜਿਹੜੀ ਸਤਵਾਰਾ ਹੁੰਦੀ ਹੈ ਜੀ ਦਿਨਾਂ ਨਾਲ ਸੰਬੰਧਿਤ, ਜਿਵੇਂ ਐਤਵਾਰ, ਸੋਮਵਾਰ, ਮੰਗਲਵਾਰ, ਠੀਕ ਹੈ ਜੀ, ਬੁੱਧਵਾਰ, ਵੀਰਵਾਰ, ਇਸ ਤਰ੍ਹਾਂ। ਸਤਵਾਰਾ ਸੱਤ ਦਿਨਾਂ ਦੀ ਲੜੀ ਰਚੀ ਜਾਂਦੀ ਹੈ। ਇਹਦੇ ਵਿੱਚ ਸੱਤ ਦਿਨਾਂ ਦੀ ਲੜੀ ਹੈ ਜੀ ਉਹ ਰਚੀ ਜਾਂਦੀ ਹੈ ਸਤਵਾਰਾ ਦੇ ਵਿੱਚ, ਠੀਕ ਹੈ ਜੀ। ਦਿਨ ਤੁਹਾਨੂੰ ਪਤਾ ਹੀ ਹੈ, ਮੈਂ ਦੱਸ ਦਿੱਤੇ ਆ। ਗੁਰੂ ਅਮਰਦਾਸ ਜੀ ਨੇ ਬਿਲਾਵਲ ਰਚੀ ਹੋਈ ਹੈ। ਅਮਰਦਾਸ ਜੀ ਹੈ ਜੀ, ਉਹਨਾਂ ਨੇ ਗੁਰੂ ਅਮਰਦਾਸ ਜੀ ਨੇ ਜੀ ਬਿਲਾਵਲ ਹੈ ਜਿਹੜੀ ਉਹ ਰਚੀ ਹੋਈ ਹੈ। ਇਸ ਵਿੱਚ ਆਤਮਾ ਅਤੇ ਪਰਮਾਤਮਾ ਦਾ ਆਪਸ ਦੇ ਵਿੱਚ ਜਿਹੜਾ ਸੰਬੰਧ ਹੈ ਉਹ ਦਰਸਾਇਆ ਗਿਆ, ਠੀਕ ਹੈ ਜੀ। ਹਾਂਜੀ, ਨੈਕਸਟ ਹੈਗਾ ਜੀ ਸੀਹਰਫੀ। ਪੰਜਾਬੀ ਵਿੱਚ ਪੈਂਤੀ ਅੱਖਰ ਨੇ ਜੀ, ਠੀਕ ਹੈ। ਸੀਹਰਫੀ ਕਿਹਨੂੰ ਕਹਿੰਦੇ ਆ ਦੇਖ ਲਓ ਜੀ, ਪੰਜਾਬੀ ਵਿੱਚ ਆਪਣੇ ਜਿਹੜੇ ਪੈਂਤੀ ਅੱਖਰ ਹੈ।
ਅਰਬੀ ਦੇ ਵਿੱਚ ਵਰਤਮਾਨ ਵਿੱਚ ਅਠਾਈ ਅੱਖਰ ਹਨ, ਠੀਕ ਹੈ ਜੀ। ਅਰਬੀ ਦੇ ਵਿੱਚ ਕਿੰਨੇ ਅੱਖਰ ਹੈ ਜੀ? ਅਠਾਈ ਅੱਖਰ ਨੇ। ਇਸ ਵਿੱਚ ਕਵਿਤਾ ਇੱਕ ਅੱਖਰ ਤੋਂ ਸ਼ੁਰੂ ਕਰਕੇ ਸਾਰੇ ਹਰਫ ਇਸ ਵਿੱਚ ਲਿਖ ਦਿੱਤੇ ਜਾਂਦੇ ਹਨ। ਹਰਫ ਤੁਸੀਂ ਸਮਝਦੇ ਹੋਵੋਗੇ ਜੀ, ਠੀਕ ਹੈ ਨਾ? ਜਿਵੇਂ ਕੋਈ ਵੀ ਕਵਿਤਾ ਸ਼ੁਰੂ ਹੁੰਦੀ ਹੈ, ਜਿਵੇਂ ਪਹਿਲਾਂ ਊੜੇ ਤੋਂ ਸ਼ੁਰੂ ਹੋਊਗੀ ਜੀ, ਫਿਰ ਉਹਦਾ ਅਗਲੀ ਪਹਿਲੀ ਲਾਈਨ ਊੜੇ ਤੋਂ ਸ਼ੁਰੂ ਹੋਣੀ ਹੈ, ਠੀਕ ਹੈ ਜੀ। ਦੂਸਰੀ ਲਾਈਨ ਜਿਹੜੀ ਆੜੇ ਨਾਲ ਸ਼ੁਰੂ ਹੋਣੀ ਹੈ, ਤੀਸਰੀ ਲਾਈਨ ਈੜੀ ਨਾਲ ਸ਼ੁਰੂ ਹੋਣੀ ਹੈ, ਠੀਕ ਹੈ ਜੀ, ਇਸ ਤਰ੍ਹਾਂ। ਪੰਜਾਬੀ ਵਿੱਚ ਪੈਂਤੀ ਅੱਖਰੀ ਵਰਣਮਾਲਾ ਹੈ। ਹਾਂਜੀ, ਆਪਣੀ ਜਿਹੜੀ ਪੰਜਾਬੀ 'ਚ ਉਹਦੇ ਵਿੱਚ ਜੀ ਪੈਂਤੀ ਅੱਖਰੀ ਵਰਣਮਾਲਾ। ਪੱਟੀ ਗੁਰੂ ਨਾਨਕ ਜੀ ਨੇ ਆਸਾ। ਹਾਂਜੀ, ਪੰਜਾਬੀ ਵਿੱਚ ਜਿਹੜੀ ਪੈਂਤੀ ਅੱਖਰੀ ਵਰਣਮਾਲਾ ਹੈ ਜੀ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਜਦੋਂ ਵੀ ਆਪਾਂ ਕੋਈ ਸਾਰੇ ਹਰਫ ਹੁੰਦੇ ਆ, ਜਿਵੇਂ ਊੜੇ ਤੋਂ ਸ਼ੁਰੂ ਹੁੰਦੀ ਹੈ ਕਵਿਤਾ, ਤਾਂ ਫਸਟ ਲਾਈਨ ਊੜੇ ਤੋਂ ਲਿਖੀ ਜਾਊਗੀ ਜੀ। ਫਿਰ ਸੈਕਿੰਡ ਜਿਹੜੀ ਆੜੇ ਤੋਂ ਹੁੰਦੀ ਹੈ ਜੀ, ਸੈਕਿੰਡ ਲਾਈਨ ਜਿਹੜੀ ਆੜੇ ਤੋਂ ਲਿਖੀ ਜਾਊਗੀ, ਫਿਰ ਈੜੀ ਤੋਂ ਜੀ, ਫਿਰ ਸੱਸੇ ਤੋਂ ਜੀ, ਫਿਰ ਹਾਏ ਤੋਂ, ਫਿਰ ਕੱਕੇ ਤੋਂ। ਇਸ ਤਰ੍ਹਾਂ ਜਿਹੜੀ ਹੈ ਸੀਹਰਫੀ ਹੈ ਉਹ ਕੰਪਲੀਟ ਕੀਤੀ ਜਾਊਗੀ, ਠੀਕ ਹੈ ਜੀ। ਹੋਪ ਸੋ ਜੀ ਤੁਹਾਨੂੰ ਇਹ ਜੋ ਵੀ ਮੈਂ ਸਮਝਾਇਆ, ਸਾਹਿਤ ਦੀਆਂ ਵੰਨਗੀਆਂ ਬਾਰੇ ਜੋ ਵੀ ਜਾਣਕਾਰੀ ਦਿੱਤੀ ਹੈ, ਉਹ ਚੰਗੀ ਤਰ੍ਹਾਂ ਸਮਝ ਆਈ ਹੋਊਗੀ ਜੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇਗੀ ਜੀ, ਤਾਂ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ, thank you.